Punjab Police ਦੇ ਜਿੱਥੇ ਵੱਡੇ DIG Harcharan Singh Bhullar ਦੀ ਗ੍ਰਿਫਤਾਰੀ ਹੋਈ ਸੀ, ਹੁਣ ਉਸੇ ਦੇ ਤਹਿਤ ਹੀ ਤੁਸੀਂ ਇਹ ਸਮਝੋ ਕਿ ਹੁਣ ਆਮ ਆਦਮੀ ਪਾਰਟੀ ਸਰਕਾਰ ਆਪਣੇ ਹੀ ਮਹਿਕਮੇ ਦੇ ਵਿੱਚ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਹੁਣ Punjab Police ਨੇ ਸਾਬਕਾ aig rashpal singh ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਇਹ ਤਸਵੀਰਾਂ ਦੇ ਵਿੱਚ ਰਛਪਾਲ ਸਿੰਘ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਇਹ ਲੱਗੇ ਨੇ ਹੈਰੋਇਨ ਦੀ ਤਸਕਰੀ ਤੇ ਝੂਠੇ ਮਾਮਲਿਆਂ ਦੇ ਵਿੱਚ ਨੌਜਵਾਨਾਂ ਨੂੰ ਫਸਾਣਾ। ਤੇ ਇਹ ਮਾਮਲਾ 2009 ਦਾ ਦੱਸਿਆ ਜਾ ਰਿਹਾ ਹੈ, ਜਦੋਂ ਰਛਪਾਲ ਸਿੰਘ ਅੰਮ੍ਰਿਤਸਰ ਦੇ AIG ਹੁੰਦੇ ਸੀ ਤਾਂ ਉਹਨਾਂ ਨੇ 2009 ਦੀ ਫਰਵਰੀ ਮਹੀਨੇ ਦੇ ਵਿੱਚ ਇੱਕ ਕੇਸ ਦਰਜ ਕੀਤਾ, ਜੋ ਕਿ ਬਾਅਦ ਵਿੱਚ ਝੂਠਾ ਨਿਕਲਿਆ ਤੇ ਸਾਜ਼ਿਸ਼ ਤਹਿਤ ਹੈਰੋਇਨ ਦੀ ਤਸਕਰੀ ਅਤੇ ਨਾਲ ਨੌਜਵਾਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਨ ਦੇ ਮਾਮਲੇ ਦੇ ਵਿੱਚ ਬੀਤੇ ਕੱਲ ਜਲੰਧਰ ਪੁਲਿਸ ਦੀ STF ਨੇ ਟਰੈਪ ਲਗਾ ਕੇ ਬਿਆਸ ਦੇ ਕੋਲੋਂ ਰਛਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਜ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ। ਰਿਮਾਂਡ ਲੈ ਕੇ ਅੱਗੇ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕੀਤੀ ਜਾਵੇਗੀ। ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਜਾਣਕਾਰੀ ਦੇ ਵਿੱਚ ਕਿ ਇਸ ਕੇਸ ਦੇ ਵਿੱਚ 1.75 ਕਰੋੜ ਦਾ ਲੈਣ ਦੇਣ ਦੀ ਗੱਲ ਸਾਹਮਣੇ ਆਈ ਸੀ, ਜਿਹਦੇ ਵਿੱਚ ਹਾਈ ਕੋਰਟ ਦੇ ਆਦੇਸ਼ਾਂ ਦੇ ਤਹਿਤ DGP ਦੇ ਅਧੀਨ ਇੱਕ SIT ਬਣੀ, ਜਿਸ ਨੇ ਇਹਦੇ ਉੱਤੇ ਸਾਰੀ ਕਾਰਵਾਈ ਕੀਤੀ ਤੇ ਇਸ ਦੇ ਵਿੱਚ ਅੱਜ ਜਾ ਕੇ, ਯਾਨੀ ਕਿ ਬੀਤੇ ਕੱਲ ਜਾ ਕੇ ਹੁਣ ਰਛਪਾਲ ਸਿੰਘ ਹੋਰਾਂ ਦੀ ਜਿਹੜੀ ਕਹਿ ਲਓ ਕਿ ਗ੍ਰਿਫਤਾਰੀ ਹੋਈ ਹੈ। ਇਸ ਦੇ ਵਿੱਚ ਰਛਪਾਲ ਸਿੰਘ ਦਾ ਸਾਥ ਦੇਣ ਵਾਲੇ ਇੰਸਪੈਕਟਰ ਅਮਰ ਪ੍ਰਤਾਪ ਸਿੰਘ ਤੇ ਨਾਲ ਦੇ ਨਾਲ ਹੀ ਸਾਬਕਾ ਇੰਸਪੈਕਟਰ ਪ੍ਰਵੀਨ ਕੁਮਾਰ ਤੇ ਨਾਲ ਹੋਰ ਦੋ ਆਰੋਪੀ, ਜੋ ਕਿ ਦਲਵੀਰ ਸਿੰਘ ਤੇ ਪੁੱਤਰ ਸਰਦੂਲ ਸਿੰਘ ਤੇ ਦੂਸਰੇ ਆਰੋਪੀ ਦਾ ਨਾਮ ਵੀ ਦਲਵੀਰ ਸਿੰਘ ਪੁੱਤਰ ਵੀਰ ਸਿੰਘ, ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਹੁਣ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਹੁਣ ਜਿਹੜੇ ਸਾਬਕਾ AIG ਜਾਂ DIG rank ਦੇ ਅਫਸਰ ਨੇ, ਉਹਨਾਂ ਦੀਆਂ ਵੀ ਜਾਂਚਾਂ ਸ਼ੁਰੂ ਹੋ ਚੁੱਕੀਆਂ ਨੇ, ਜਿਨ੍ਹਾਂ ਨੇ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਝੂਠੇ ਮੁਕਾਬਲੇ ਜਾਂ ਕਹਿ ਲਓ ਕਿ ਝੂਠੇ ਮਾਮਲੇ ਦਰਜ ਕਰਕੇ ਹੈਰੋਇਨ ਤੇ ਜਾਂ ਨਸ਼ੇ ਦੇ ਵਿੱਚ ਸੰਲਿਪਤ ਸੀਗੇ, ਜਿਹੜੀ ਕਿ ਕਾਰੋਬਾਰ ਚੱਲ ਰਿਹਾ ਸੀ ਉਹਦੇ ਵਿੱਚ ਰਲੇ ਹੋਏ ਸੀਗੇ। ਪਰ ਹੁਣ ਜਦੋਂ ਰਿਟਾਇਰ ਹੋ ਗਏ ਨੇ, ਸ਼ਾਇਦ ਉਹ ਸੋਚ ਰਹੇ ਹੋਣਗੇ ਕਿ ਹੁਣ ਤਾਂ ਅਸੀਂ ਰਿਟਾਇਰ ਹੋ ਗਏ, ਹੁਣ ਕਿਹੜਾ ਕਿਸੇ ਨੂੰ ਕੁਝ ਪਤਾ ਲੱਗਣਾ। ਪਰ ਇਸ ਤਰ੍ਹਾਂ ਨਹੀਂ ਹੈ, ਸਰਕਾਰ ਪੂਰੀ ਤਰ੍ਹਾਂ ਲੱਗੀ ਹੋਈ ਹੈ ਤੇ Punjab Police ਵੀ ਪੂਰੀ ਤਰ੍ਹਾਂ ਲੱਗੀ ਹੋਈ ਹੈ। ਜਿਹੜੇ ਮਾਮਲੇ ਹਾਈ ਕੋਰਟਾਂ ਦੇ ਵਿੱਚ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਕਹਿ ਲਓ ਕਿ ਇਨਵੋਲਵਮੈਂਟ ਹੈ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀਆਂ ਕਾਰਵਾਈ ਤੇ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਸੱਚ ਹੈ ਉਹ ਸਾਹਮਣੇ ਆ ਸਕੇ। ਖੈਰ, ਹੁਣ ਬੀਤੇ ਕੱਲ ਰਛਪਾਲ ਸਿੰਘ ਹੋਰਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਹੁਣ ਵੇਖਣਾ ਹੋਵੇਗਾ ਕਿ Punjab Police ਅੱਗੇ ਇਸ ਕੇਸ ਦੇ ਵਿੱਚ ਕੀ ਕੁਝ ਹੋਰ ਨਵਾਂ ਕੱਢ ਕੇ ਲਿਆਂਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।